ਇੱਕ ਬਹੁਤ ਵੱਡੀ ਡੇਟਾ ਬ੍ਰੀਚ ਹੋਈ ਹੈ, ਜਿਸ ਵਿੱਚ 16 ਬਿਲੀਅਨ ਯੂਜ਼ਰਨੇਮ ਤੇ ਪਾਸਵਰਡ ਲੀਕ ਹੋ ਚੁੱਕੇ ਨੇ ਤੇ ਹੋ ਸਕਦਾ ਹੈ ਇਸ ਵਿੱਚ ਤੁਹਾਡਾ ਡੇਟਾ ਵੀ ਸ਼ਾਮਿਲ ਹੋਵੇ। ਹਾਂਜੀ, ਸਾਈਬਰ ਨਿਊਜ਼ ਦੇ ਅਨੁਸਾਰ 16 ਬਿਲੀਅਨ ਲੌਗਇਨ ਕ੍ਰੈਡੈਂਸ਼ੀਅਲਸ ਯਾਨੀ ਯੂਜ਼ਰਨੇਮ ਤੇ ਪਾਸਵਰਡਸ ਲੀਕ ਹੋ ਚੁੱਕੇ ਨੇ। ਇਹ ਡੇਟਾ ਲੀਕੇਜ ਅਲੱਗ-ਅਲੱਗ 30 ਡੇਟਾ ਸੈੱਟ ਵਿੱਚ ਮਿਲੀ ਹੈ, ਜਿਨ੍ਹਾਂ ਵਿੱਚ 10 ਮਿਲੀਅਨ ਤੋਂ ਲੈ ਕੇ 3.5 ਬਿਲੀਅਨ ਤੱਕ ਰਿਕਾਰਡ ਹਨ। ਇਹ login details Google, Apple, Facebook, Telegram, GitHub, VPN services ਤੇ ਹੋਰ ਬਹੁਤ ਸਾਰੀਆਂ ਵੈਬਸਾਈਟਾਂ ਤੇ ਡਿਵੈਲਪਰ ਪਲੇਟਫਾਰਮਾਂ ਨਾਲ ਰਿਲੇਟਡ ਹੈ, ਜਿਨ੍ਹਾਂ ਨੂੰ ਇਨਫੋਸਟੀਲਰ ਮਾਲਵੇਅਰ ਰਾਹੀਂ ਚੋਰੀ ਕੀਤਾ ਗਿਆ ਹੈ। ਇਹ ਇੱਕ ਅਜਿਹਾ ਵਾਇਰਸ ਹੈ ਜਿਹੜਾ ਬਰਾਊਜ਼ਰ ਵਿੱਚ ਸੇਵ ਕੀਤੇ ਪਾਸਵਰਡ ਨੂੰ ਚੋਰੀ ਕਰ ਲੈਂਦਾ ਹੈ ਤੇ ਨਾਲ ਹੀ ਤੁਹਾਡੇ ਕੀਬੋਰਡ ਉੱਤੇ ਪੂਰੀ ਨਿਗਾਹ ਰੱਖਦਾ ਹੈ ਤੇ ਸਾਰਾ ਡੇਟਾ ਹੈਕਰ ਨੂੰ ਭੇਜਦਾ ਰਹਿੰਦਾ ਹੈ। ਹੁਣ ਇਸ ਡੇਟਾ ਲੀਕ ਦਾ ਸਭ ਤੋਂ ਵੱਡਾ ਖਤਰਾ ਹੈ ਕਿ ਜਿਸ ਅਕਾਊਂਟ ਵਿੱਚ ਤੁਹਾਡੀ ਜਾਂ ਤੁਹਾਡੇ ਬਿਜ਼ਨਸ ਦੇ ਕੌਨਫੀਡੈਂਸ਼ੀਅਲ ਰਿਕਾਰਡ ਹਨ, ਉਸ ਨੂੰ ਚੋਰੀ ਕਰਕੇ ਮਿਸਯੂਜ਼ ਕੀਤਾ ਜਾ ਸਕਦਾ ਹੈ। ਤੁਹਾਡੇ ਅਕਾਊਂਟ ਤੋਂ ਕੋਈ ਵੀ ਫਰਾਡ ਕੀਤਾ ਜਾ ਸਕਦਾ ਹੈ ਜਾਂ ਫਿਰ ਤੁਸੀਂ ਕਿਸੇ ਫਿਸ਼ਿੰਗ ਅਟੈਕ ਦਾ ਸ਼ਿਕਾਰ ਹੋ ਸਕਦੇ ਹੋ। ਇਸ ਲਈ ਆਪਣੀ Apple ID, Facebook, Gmail, banking, VPNs ਤੇ ਹੋਰ ਬਾਕੀ ਡਿਜੀਟਲ ਅਕਾਊਂਟਸ ਦਾ ਪਾਸਵਰਡ ਬਦਲ ਕੇ ਯੂਨੀਕ ਤੇ ਸਟਰੋਂਗ ਰੱਖੋ ਤੇ ਟੂ ਫੈਕਟਰ ਆਥੈਂਟੀਕੇਸ਼ਨ ਵੀ ਚਾਲੂ ਕਰੋ।